ਪੰਜਾਬ ਦੇ 23 ਜਿਲ੍ਹਿਆਂ ਵਿੱਚ ਸਰਕਾਰ ਕੋਲ ਕੇਵਲ 257 ਕਿਸ਼ਤੀਆਂ ਹਨ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਮੁਤਾਬਕ ਇਹਨਾਂ ਵਿੱਚੋਂ ਸਿਰਫ 114 ਮੋਟਰ ਬੋਟਾਂ ਹਨ, ਜਦਕਿ ਬਾਕੀ 143 ਸਿਰਫ ਚੱਪੂਆਂ ਵਾਲੀਆਂ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਹੜ੍ਹ ਦੀ ਸੰਭਾਵਨਾ ਘੱਟ ਰਹਿੰਦੀ ਹੈ, ਉੱਥੇ ਵੱਧ ਕਿਸ਼ਤੀਆਂ ਹਨ। ਉਦਾਹਰਣ ਲਈ ਮਾਨਸਾ ਵਿਖੇ 27 ਕਿਸ਼ਤੀਆਂ, 19 ਇੰਜਨ, ਪਟਿਆਲਾ ਵਿਖੇ 52 ਕਿਸ਼ਤੀਆਂ, 32 ਇੰਜਨ, ਅੰਮ੍ਰਿਤਸਰ, ਜੋ ਇਸ ਸਮੇਂ ਹੜ੍ਹ ਹੇਠ ਹੈ, ਸਿਰਫ 4 ਕਿਸ਼ਤੀਆਂ, 2 ਇੰਜਨ, ਫਾਜ਼ਿਲਕਾ ਵਿਖੇ 32 ਕਿਸ਼ਤੀਆਂ, ਸਿਰਫ 2 ਇੰਜਨ, ਤਰਨਤਾਰਨ ਵਿਖੇ ਸਿਰਫ ਇੱਕ ਕਿਸ਼ਤੀ। ਜ਼ਮੀਨੀ ਪੱਧਰ ਉੱਤੇ ਸੇਵਾ ਕਰ ਰਹੇ ਲੋਕਾਂ ਦੀ ਸ਼ਿਕਾਇਤ ਹੈ ਕਿ ਸਰਕਾਰੀ ਕਿਸ਼ਤੀਆਂ ਅਕਸਰ ਮੰਤਰੀਆਂ ਤੇ ਵਿਧਾਇਕਾਂ ਦੇ ਦੌਰਿਆਂ ਲਈ ਹੀ ਬੁੱਕ ਰਹਿੰਦੀਆਂ ਹਨ, ਤਾਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਫੋਟੋ ਸ਼ੂਟ ਕਰਵਾ ਸਕਣ। ਇਸ ਦੇ ਨਾਲ ਹੀ ਲੋਕਾਂ ਵਿੱਚ ਇਹ ਗੱਲ ਦੀ ਵੀ ਚਰਚਾ ਹੈ ਕਿ ਮੁੱਖ ਮੰਤਰੀ ਪੰਜਾਬ ਨੂੰ ਸ਼ਾਇਦ ਬਾਰਿਸ਼ ਤੇ ਹੜ੍ਹ ਦਾ ਮੌਸਮ ਰਾਸ ਨਹੀਂ ਆਇਆ, ਇਸ ਕਰਕੇ ਉਹ ਅੱਜਕੱਲ੍ਹ ਬਿਮਾਰ ਚੱਲ ਰਹੇ ਨੇ। ਸਵਾਲ ਇਹ ਹੈ ਕਿ ਜੇ ਸਰਕਾਰ ਨੇ ਦਿਖਾਵੇਬਾਜ਼ੀ ਛੱਡ ਕੇ ਪ੍ਰਬੰਧਨ ਤੇ ਧਿਆਨ ਦਿੱਤਾ ਹੁੰਦਾ ਤਾਂ ਲੋਕਾਂ ਨੂੰ ਅੱਜ ਇਹ ਹਾਲਾਤ ਨਾ ਦੇਖਣੇ ਪੈਂਦੇ।